ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਘੋਗਾ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ, ਓਂਕਾਰ ਸਿੰਘ ਹੋਣਾ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 5 ਝੋਟੀਆਂ ਦਿਖਾਉਣੀਆਂ ਤੇ ਸਾਰੀਆਂ ਝੋਟੀਆਂ ਤੁਹਾਨੂੰ ਕਮਾਲ ਦੀਆਂ ਸੋਹਣੀਆਂ ਝੋਟੀਆਂ ਤੁਹਾਨੂੰ ਦਿਖਾਉਣੀਆਂ। ਜਦੋਂ ਵੀ ਵੀਰ ਜੀ ਉਹਨਾਂ ਕੋਲ ਆਈਦਾ ਵਾ, ਚੰਗੀਆਂ ਝੋਟੀਆਂ ਹੀ ਹੁੰਦੀਆਂ ਵਾ, ਸੋਹਣੀਆਂ ਝੋਟੀਆਂ ਹੁੰਦੀਆਂ, ਜਿਨ੍ਹਾਂ ਦੇ ਵਿੱਚੋਂ ਅੱਜ 4 ਝੋਟੀਆਂ ਸੂਈਆਂ ਤੇ ਇੱਕ ਗੱਭਣ ਆ। ਸੂਈਆਂ ਦੀ ਆਪਣੀ 2 ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ, ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ ਵੀਡੀਓ ਕਾਲ ਤੇ ਆਪਣੀ ਚਵਾਈ ਜ਼ਰੂਰ ਕਰਾ ਲਿਆ ਕਰੋ ਜੀ, ਤੇ ਗੱਭਣ ਆਪਣੀ ਪਾਸ ਕਰਕੇ ਖੜੋ। ਤੇ ਇੱਕ ਤੁਹਾਨੂੰ ਅੱਜ ਆ ਝੋਟੀ ਤੁਹਾਨੂੰ ਦਿਖਾਉਣੀ ਆ, ਪੂਰੀ ਖੂਬਸੂਰਤ ਝੋਟੀ ਤੁਹਾਨੂੰ ਦਿਖਾਵਾਂਗੇ, ਚੰਗੇ ਰਿਕਾਰਡ ਵਾਲੀ ਤੇ ਚੰਗੇ ਕੱਦ ਕਾਠ ਵਾਲੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਬਹੁਤ ਹੀ ਵਧੀਆ ਜੀ, ਬਹੁਤ ਵਧੀਆ।
ਚਲੋ ਵਧੀਆ ਚਾਹੀਦਾ ਜੇ।
ਹਾਂਜੀ ਹਾਂਜੀ।
ਤੇ ਵਾਹਵਾ ਦਿਨ ਪਾਤੇ ਜੀ ਯਾਰ ਕੀ।
ਹਾਂਜੀ, ਫਿਰ ਮਾਲ ਇਦਾਂ ਹੀ ਲਿਆਂਦੇ ਤੇ ਵਿਕੀ ਵੁਕੀ ਗਿਆ, ਠੰਡ ਠੁੰਡ ਕਰਕੇ ਨਵਾਲਣ ਤੋਂ ਥੋੜਾ ਡਰਦੇ ਡਰਦੇ ਇਦਾਂ ਵੇਚੀ ਵੂਚੀ ਗਏ।
ਅੱਛਾ, ਠੀਕ ਹੈ। ਚਲੋ ਅੱਜ ਵੀਡੀਓ ਪਾਉਣੀ ਸੀ ਤੇ ਅੱਜ ਕੁਦਰਤੀ ਧੁੱਪ ਵੀ ਲੱਗ ਗਈ ਜੇ।
ਨਵਾਲਣ ਤੋਂ ਬਗੈਰ ਮੈਂ ਕਿਹਾ ਸੋਹਣੀਆਂ ਨਹੀਂ ਲੱਗਦੀਆਂ। ਹਾਂਜੀ ਹਾਂਜੀ। ਨਹੀਂ, ਅੱਜ ਤਾਂ ਚਲੋ ਪਹਿਲਾਂ ਦਾ ਪਲਾਨ ਸੀ, ਅੱਜ ਤਾਂ ਮੀਂਹ ਵੀ ਪੈਂਦਾ ਤਾਂ ਵੀ ਨਵਾ ਲੈਣੇ।
ਮੀਂਹ ਵੀ ਪੈਣ ਦਿਆ ਸੀ ਪਹਿਲਾਂ ਤੇ। ਚਲੋ ਹੁਣ ਲੋਹੜੀ ਲੋਹੜੀ ਆਈ ਆ, ਅੱਜ ਝੋਟੀਆਂ ਵੀ ਚੰਗੀਆਂ ਵਾ ਹਨਾ।
ਹਾਂਜੀ ਹਾਂਜੀ। ਝੋਟੀਆਂ ਵੀ ਬਹੁਤ ਚੰਗੀਆਂ ਜੀ ਆਪਣੇ ਕੋਲ ਸਿਰੇ ਦੀਆਂ। ਫਿਰ ਨਾਮ ਓਂਕਾਰ ਸਿੰਘ, ਪਿੰਡ ਘੋਗਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ, ਨੰਬਰ 9779283441, 9779283441।
ਚਲੋ ਫਿਰ ਨਾਮ ਦੱਸ ਦਿਓ। ਠੀਕ ਆ। ਤੇ ਜਿਹੜੀ ਆ ਮਗਰ ਝੋਟੀ ਬੰਨੀ ਜੇ, ਜਦੋਂ ਦੀ ਆਪਾਂ ਵੀਡੀਓ ਪਾਉਣੀ ਸ਼ੁਰੂ ਕੀਤੀ ਆ, ਇਹੋ ਜਿਹੀ ਪਹਿਲੀ ਝੋਟੀ ਆਈ ਜਾਂਦਾ।
ਹਾਂਜੀ ਹਾਂਜੀ। ਇਹ ਹਾਂਜੀ ਹਾਂਜੀ।
ਇਹ ਤੁਹਾਡੇ ਤੋਂ ਵੀ ਉੱਚੀ ਆ ਹਨਾ।
ਹਾਂਜੀ ਹਾਂਜੀ। ਹਾਂਜੀ, ਪਹਿਲਾ ਸੂਆ ਜੀ, ਚੌਕ ਦੇ ਦੰਦ ਕੱਢਦੀ ਆ।
ਪਹਿਲਾ ਸੂਆ ਝੋਟੀ ਦੇ ਆਪਾਂ ਦੇਖ ਸਕਦੇ ਆ, ਦੋ ਮੱਝਾਂ ਵਰਗੀ ਕੱਲੀ ਆ ਜਿਹੜੀ ਆ।
ਤੇ ਚੌਕ ਥਣ ਲੇਵਾ ਦਿਖਾ ਲਓ ਜੀ ਇਹਦੇ, ਵਿਰਲ ਵੁਰਲ ਥਣਾਂ ਦੇ। ਤੇ ਹਲੇ ਟਾਈਮ ਹੀ ਮੇਰੇ ਖਿਆਲ ਨਾਲ 2.5 ਤੋਂ 3 ਦੇ ਵਿੱਚ ਦਾ ਹੋਇਆ, ਥਣ ਵੇਖਾ ਲਓ। ਪਹਿਲਾ ਸੂਆ ਕੱਟੀ ਆ ਜੀ।
ਪਹਿਲਾ ਸੂਆ ਤੇ ਆ ਥਣ ਇਹਦੇ ਇੱਕ ਵਾਰੀ ਦੇਖ ਸਕਦੇ, ਥੋੜਾ ਡਰਦੀ ਆ ਸਾਡੇ ਕੋਲੋਂ।
ਹਾਂਜੀ ਹਾਂਜੀ।
ਤੇ ਆਹ ਦੇਖ ਸਕਦੇ ਥਣ ਇਹਦੇ ਇੱਕ ਵਾਰੀ। ਕਿੰਨਾ ਚਿਰ ਹੋਇਆ ਵੀਰ ਜੀ ਇਹਨੂੰ ਸੂਈ ਨੂੰ?
ਸੂਈ ਨੂੰ ਅੱਜ ਜੀ ਇਹਨੂੰ ਛੇਵਾਂ ਕੁ ਦਿਨ ਹੋਊਗਾ ਜੀ।
ਛੇਵਾਂ ਦਿਨ ਹੋ ਗਿਆ ਵਾ।
ਆਹ ਬੱਚਾ ਜੀ।
ਆਹ ਬੱਚਾ ਆ। ਕੀ ਜੇ ਮਗਰ?
ਹਾਂਜੀ ਹਾਂਜੀ। ਕੱਟਾ ਜੇ ਮਗਰ।
ਕੱਟਾ ਹੋਇਆ, ਕੱਟਾ ਵੀ ਪੂਰਾ ਜਵਾਨ ਆ ਤੇ ਪੂਰਾ ਪਲਿਆ ਕੱਟਾ ਵਾ ਜਿਹੜਾ ਵਾ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਬਾਕੀ ਕੋਈ ਔਲ ਨਹੀਂ, ਬਾਲਟੀ ਰੱਖ ਕੇ ਚਵਾਊਗੀ, ਚਵਾਈ ਵੀ ਜਮਾ ਇੱਕ ਨੰਬਰ ਆ।
ਅੱਛਾ,
ਕੋਈ ਦੋ ਟਾਈਮ ਚੋਲੇ, ਕੋਈ ਚਾਰ ਟਾਈਮ ਚੋਲੇ, ਨੈਟ 14 ਦੁੱਧ ਆ।
ਤਿਆਰ।
ਕੋਈ ਮੈਲਾ ਨਹੀਂ ਹਲੇ ਚੱਲਿਆ। ਦੁੱਧ 17 18 ਕਿਲੋ ਝੋਟੀ ਦੇ ਦੂਗੀ ਪਹਿਲੇ ਸੂਏ।
ਅੱਛਾ, ਪਹਿਲੇ ਸੂਏ।
ਦੂਸਰੇ ਸੂਏ ਤੇ 20 ਤੋਂ ਪਲੱਸ ਚੱਲੂਗੀ ਚੱਲੂਗੀ।
ਅੱਛਾ,
ਬਹੁਤ ਚੰਗੇ ਚੰਗੇ ਸੀਮਨ ਦੀ, ਚੰਗੇ ਰਿਕਾਰਡ ਵਾਲੀ ਆ ਜੀ।
ਹੁਣ 14 ਲੀਟਰ ਤਿਆਰ ਬਿਲਕੁਲ
ਮੈਂ ਕਹਿੰਦਾ ਕੋਈ ਚੋ ਕੇ ਖੜੇ ਜਿੱਦਾਂ ਮਰਜ਼ੀ ਕੋਈ, ਇਹ ਦੋ ਟਾਈਮ ਨਹੀਂ, ਅਸੀਂ ਕਹਿੰਦੇ ਕੋਈ ਚਾਰ ਟਾਈਮ ਚੋ ਕੇ ਲੈ ਜੇ ਜੀ।
ਹਫਤੇ ਦੇ ਸੂਈ ਥੱਲੇ।
ਹਾਂਜੀ, ਨੈਟ ਤਿਆਰ ਆ ਜੀ।
ਠੀਕ ਹੈ, ਤਿਆਰ ਜਿਹੜਾ।
ਹਾਂਜੀ ਹਾਂਜੀ।
ਖੋਲੋ ਹਾਂ ਫਿਰ ਤੋਰੀਏ।
ਤੇ ਇਸ ਗੱਲ ਦੀ ਵੀ ਗਰੰਟੀ, ਚੌਕ ਦੇ ਦੰਦ ਵੀ ਕੱਢਦੀ ਜੀ ਹਲੇ।
ਅੱਛਾ,
ਹਲੇ ਮਤਲਬ ਜਵਾਨ ਨਹੀਂ, ਹਲੇ ਚੌਕ ਦੇ ਦੰਦ ਕੱਢਣ ਡਈ ਆ। ਤੇ ਹਲੇ ਝੋਟੀ ਨੇ ਜਦੋਂ ਉਹਨੂੰ ਜਵਾਨ ਹੋਣਾ ਉਦੋਂ ਵੇਖਿਓ ਸਹੀ।
ਅਜੇ ਅੱਛਾ, ਦੰਦ ਚੈੱਕ ਕਰਾ ਦੋਗੇ ਨਾ?
ਕਰਾ ਦੂਗੀ ਜੀ, ਕਰਾ ਦੂਗੀ।
ਠੀਕ ਹੈ।
ਹਾਂਜੀ।
ਵੇਖੋ ਜੀ,
ਬਾਕੀ ਪੂਰੀ ਜਵਾਨ ਝੋਟੀ ਆ, ਕਦੀ ਕਦੀ ਹੁੰਦੀ ਆ ਇਹੋ ਜਿਹੀ ਝੋਟੀ ਜਿਹੋ ਜਿਹੀ ਅੱਜ ਵੀਰ ਜੀ ਉਹਨਾਂ ਕੋਲ ਆ। ਪੂਰੀ ਫੱਬਦੀ ਆ ਝੋਟੀ ਜਿਹੜੀ।
ਐਂਡ ਆ ਜੀ, ਐਂਡ, ਇਹਦੇ ਤੋਂ ਅੱਗੇ ਤਾਂ ਕੁਝ ਹੈ ਹੀ ਨਹੀਂ ਜੀ।
ਬਾਕੀ ਇਹ ਆ ਵੀ ਜਿਹੜੇ ਕਿਸੇ ਵੀਰ ਨੇ ਬਰੀਡ ਤੇ ਕੰਮ ਕਰਨਾ ਵਾ ਗਾਂ ਜਾਂ ਚੰਗੇ ਬੱਚੇ ਲੈਣੇ ਆ, ਉਹਦੇ ਵਾਸਤੇ ਚੰਗੀ ਆ।
ਹਾਂਜੀ ਹਾਂਜੀ,
ਮਗਰ ਚਲੋ ਕੱਟਾ ਵੀ ਇਹਦਾ ਸਾਂਭਣ ਵਾਲਾ ਆ ਤੇ ਗਾਂ ਵੀ ਚਾਰ ਸੂਵੇ ਚੋਣ ਵਾਲੀ ਆ।
ਜਿੰਨੇ ਸੂਏ ਮਰਜ਼ੀ ਜੀ, ਬਹੁਤ ਜ਼ਿਆਦਾ ਚੰਗੀ, ਚੰਗੇ ਰਿਕਾਰਡ ਵਾਲੀ। ਵੇਖੋ ਸਿੰਗ ਸੁੰਗ ਦੀ ਕੁਆਲਿਟੀ ਵੀ।
ਪੂਰੇ ਹਾਥੀਆਂ ਵਰਗਾ ਹੀ ਇਹਦਾ ਪਿੱਠ ਪੂਰਾ ਤੇ ਹਾਥੀਆਂ ਵਰਗਾ ਹੀ ਕੱਦ ਕਾਠ, ਬੰਦੇ ਤੋਂ ਉੱਚੀ ਆ ਝੋਟੀ ਜਿਹੜੀ ਇਹ ਵਾਲੀ। ਆਹ ਦੇਖ ਸਕਦੇ ਆ। ਬਾਕੀ ਥੱਲਿਓਂ ਵੀ ਚੰਗੀ ਕਮਾਲ ਦੀ ਬਣੀ ਆ। ਤੇ ਬਾਕੀ ਜਿਹੜੇ ਜਿੱਥੋਂ ਲਿਆਂਦੀ ਆ ਉਹ ਵੀ ਕਿਸੇ ਵੀਰ ਨੇ ਚੰਗੀ ਸਾਂਭੀ ਆ।
ਹਾਂਜੀ ਹਾਂਜੀ,
ਤੇ ਮੁੱਲ ਫਿਰ ਇਹਦਾ?
ਮੁੱਲ ਜੀ ਇਹਨਾਂ ਚੀਜ਼ਾਂ ਦਾ ਤਾਂ ਅਸਲ ਕੋਈ ਤੁਸੀਂ ਕਰੋ ਤਾਂ ਮੁੱਲ ਹੀ ਨਹੀਂ ਕੋਈ ਹੈਗਾ ਜੀ।
ਹਾਂਜੀ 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 ਹਾਂਜੀ
ਜਿਹੜੀ ਚੰਗੀ ਚੀਜ਼ ਆ, ਪਿੱਛੋਂ ਰੁਪਈਏ ਲਾ ਕੇ ਆਉਂਦੀ ਆ। ਤੇ ਮੁੱਲ ਤਾਂ ਭਾਵੇਂ 3.5 ਕਰ ਲਈਏ, 3 ਕਰ ਲਈਏ, ਜੋ ਤੁਸੀਂ ਕਹੋਗੇ ਓਨੇ ਦੀ ਦੇ ਦਾਂਗੇ।
ਹਾਂਜੀ। ਕਰ ਦੋ ਜਾਇਜ਼ ਜਿਹਾ ਫਿਰ। ਇਹ ਆ ਵੀ ਇਹ ਇਹਨਾਂ ਚੀਜ਼ਾਂ ਦਾ ਜਿਹੜਾ ਇਕੱਲਾ ਦੁੱਧ ਦਾ ਮੁੱਲ ਨਹੀਂ ਹੁੰਦਾ, ਨਾਲ ਸੋਹਣ ਪੁਣੇ ਦਾ ਥੋੜਾ ਬਰੀਡ ਦਾ ਵੀ ਮੁੱਲ ਹੁੰਦਾ ਹੈ।
ਹਾਂਜੀ ਹਾਂਜੀ, 2.5 ਦੀ ਦੇ ਦਈਏ ਜੀ। ਨਹੀਂ, ਸਹੀ ਗੱਲ ਹੈ ਜੀ। ਦੁੱਧ ਵੀ ਦੇ ਦੂਗੀ ਜੀ, ਦੁੱਧ 16 ਕਿਲੋ ਦੇ ਦੇ, 15 ਦੇ ਦੇ।
ਹਾਂਜੀ
ਬਾਕੀ ਝੋਟੀ ਦੀ ਕੁਆਲਿਟੀ ਯਾਦ ਬਹੁਤ ਆ।
ਹਾਂਜੀ ਹਾਂਜੀ
ਇਹ ਚੰਗੇ ਮੇਲਿਆਂ 'ਚ ਪੈਣ ਵਾਲੀ ਝੋਟੀ ਆ, ਉਹੋ ਜਿਹੀ ਝੋਟੀ ਨਹੀਂ ਆ ਜੀ।
ਹਾਂਜੀ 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 ਹਾਂਜੀ।
ਤੇ 2.5 ਦੀ ਦੇ ਦਈਏ ਜੀ।
ਢਾਈ ਦੀ ਦੇਣੀ ਜੇ, ਇਹ ਕਰਨਾ ਵਿੱਚ ਮਾਨਤਾਨ ਕੋਈ?
ਜੋ ਕਹੋਗੇ ਤੁਹਾਡਾ ਕਿਹਾ ਨਹੀਂ ਮੋੜਦੇ ਆਪਾਂ।
ਅੱਜ ਤੇ ਕੰਮ ਲੱਖਾਂ 'ਚ ਹੀ ਚੱਲਣ ਦਿਆ ਆ।
ਹਾਂਜੀ ਹਾਂਜੀ, ਫਿਰ ਚੀਜ਼ ਹੀ ਚੰਗੀ ਜੇ।
ਮਾ ਤੇ ਮਾਨਤਾਨ ਵੀ ਫਿਰ ਹਜ਼ਾਰਾਂ 'ਚ ਹੋਊਗਾ।
ਕਰਾ ਦਿਓ ਜੋ ਕਰਾਉਣਾ ਜੀ।
ਇੱਕੋ ਗੱਲ ਫਿਰ ਕਰ ਦੋ, ਆਪ ਹੀ ਕਰ ਦੋ।
ਹਾਂਜੀ ਹਾਂਜੀ, ਤੁਸੀਂ ਕਹੋ ਜੀ, ਜੋ ਕਹੋਗੇ।
ਚਲੋ ਫਿਰ 10,000 ਛੱਡ ਦਈਏ।
10 ਛੱਡ ਦਾਂਗੇ।
ਕਿੰਨੇ? 2.40 ਦੀ ਛੋਟ ਕਰਾ ਦਈਏ, ਛੋਟ ਕਰ ਦਈਏ ਹੋਰ ਥੋੜੀ ਕੁ 10,000 ਹੋਰ ਛੱਡ ਦਈਏ ਫਿਰ।
240 ਦੀ। ਹੋਰ ਛੱਡ ਦਈਏ ਮਗਰ ਕੁਛ? ਕਰ ਦਿਓ ਜੀ, ਕਰ ਦਿਓ। 30 ਦੀ, 230 ਦੀ ਦਵਾਂਗੇ ਜੀ ਬਸ।
ਹਾਂਜੀ। ਅੱਛਾ,
ਛੋਟ ਹੀ ਕਰਾਂਗੇ 230 ਚੋਂ ਬਸ, ਫਿਕਸ ਹੀ ਆ ਰੇਟ ਜੀ ਹੁਣ।
2 ਲੱਖ ਤੇ 30,000 ਦੀ ਜਿਹੜੀ ਕਹਿੰਦੇ ਕਿ ਦਵਾਂਗੇ। ਤੇ ਬਾਕੀ ਝੋਟੀ ਜਿਹੜੀ ਕਮਾਲ ਦੀ ਆ ਜਿਹੜੀ ਪੂਰੀ।
ਹਾਂਜੀ ਹਾਂਜੀ, ਝੋਟੀ ਤਾਂ ਐਂਡ ਆ ਜੀ, ਐਂਡ।
ਬਾਕੀ ਕੋਈ ਫੋਨ ਲਾਵੇ, ਚਲੋ ਮਾਨਤਾਨ ਤੇ ਮੌਕੇ ਤੇ ਹੋ ਜਾਂਦਾ ਵਾ। ਕੋਈ ਵੀਰ ਇੱਥੇ ਆਣ ਕੇ ਵੇਖੇ ਇੱਕ ਵਾਰੀ ਤੇ ਦੋ ਟਾਈਮ ਆਪਣੀ ਚੋ ਕੇ ਖੜੇ।
ਹਾਂਜੀ ਹਾਂਜੀ, ਵੇਖੋ ਜੀ,
ਦੁੱਧ ਕਹਿੰਦੇ ਕਿ 14 ਲੀਟਰ ਜਿਹੜਾ ਤਿਆਰ ਆ ਤੇ ਜਿਹੜਾ ਦੁੱਧ ਕਹਿੰਦੇ ਕਿ 17 18 ਤੱਕ ਜਿਹੜਾ ਪਹਿਲੇ ਸੂਵੇ ਦੁੱਧ ਜਾਊਗੀ।
ਵੇਖੋ ਜੀ, ਕੁਆਲਿਟੀ ਬਹੁਤ ਜ਼ਿਆਦਾ ਚੌਕ ਦੇ ਕੱਢਦੀ ਆ ਜੀ।
ਤੇ ਦੰਦੋਂ ਕਿਸ ਤਰ੍ਹਾਂ ਦੱਸੀ ਵੀਰ ਜੀ ਤੁਸੀਂ? ਚਾਰ ਦੰਦ।
ਕੋਈ ਚੈੱਕ ਕਰ ਲੇ, ਕੋਈ ਤੇਲ ਖਰਚਾ ਆਪਾਂ ਦੇਣ ਨੂੰ ਤਿਆਰ ਆ। ਦੁੱਧ ਘੱਟ ਨਿਕਲੇ ਤਾਂ ਵੀ ਤੇਲ ਖਰਚਾ ਸਾਡਾ ਜੀ।
ਅੱਛਾ, ਠੀਕ ਆ।
ਇਹੀ ਗੱਲੋਂ ਟੈਨਸ਼ਨ ਫ੍ਰੀ ਹੋ ਜੀ।
ਚਾਰ ਦੰਦ ਝੋਟੀ ਆ ਜਿਹੜੀ ਇਹ ਵਾਲੀ ਤੇ ਬਿਲਕੁਲ ਪੂਰੀ ਜਵਾਨ ਝੋਟੀ ਆ।
ਹਾਂਜੀ ਹਾਂਜੀ,
ਤੇ ਅਜੇ ਤੇ ਫਿਰ ਜਿੰਨੇ ਚਿਰ ਨੂੰ ਇਹ ਜਵਾਨ ਹੋਊਗੀ ਦੰਦੋਂ ਤੇ ਕੱਦ ਤੇ ਜੇ ਹੋਰ ਕਰ ਜੂਗੀ ਫਿਰ।
ਕੱਦ ਤਾਂ ਕਰਨਾ ਹੀ ਕਰਨਾ ਜੀ, ਫਿਰ ਚੀਜ਼ ਹੀ ਚੰਗੀ ਆ ਜੀ।
ਠੀਕ ਹੈ ਜੀ।
ਹਾਂਜੀ,
ਤੇ ਹੁਣ ਆਹ ਝੋਟੀ
ਇਹਦਾ ਦੂਸਰਾ ਸੂਆ ਜੀ।
ਇਹ ਵੀ ਇਹ ਸੂਈ।
ਆ ਬੱਚਾ ਜੀ ਮਗਰ।
ਅੱਛਾ, ਕੱਟਾ ਕੱਟੀ ਜੇ?
ਆ ਜਿਹੜਾ ਕੱਟਾ ਜੇ, ਕੱਟਾ।
ਇਹਦੇ ਮਗਰ ਵੀ ਕੱਟਾ ਹੈ।
ਤੇ ਇਹਦੇ ਥੱਲੇ ਬਾਬਾ ਜੀ ਨੈਟ 14 ਦੁੱਧ ਤਿਆਰ ਆ, ਕੰਡੇ ਵਾਲਾ।
ਤਿਆਰ 14 ਲੀਟਰ। ਅੱਛਾ, ਇਹਨੂੰ ਕਿੰਨਾ ਚਿਰ ਹੋ ਗਿਆ ਸੂਈ ਨੂੰ?
ਹਾਂ, ਇਹਨੂੰ ਸੂਈ ਨੂੰ ਲਾ ਲਓ ਤੁਸੀਂ ਹਿਸਾਬ 15 ਕੁ ਦਿਨ ਦੇ ਕਰੀਬ ਟਾਈਮ ਹੋ ਗਿਆ। ਤੇ 14, ਹਾਂਜੀ ਹਾਂਜੀ, ਚਲ ਨਹੀਂ ਦੁੱਧ ਹਲੇ ਹੋਰ ਵੀ ਵਧੂਗੀ, ਮੌਸਮ ਨਹੀਂ ਠੰਡ ਠੁੰਡ ਰਹੀ।
ਅੱਛਾ, ਇਹ ਦੁੱਧ ਤੇ ਆ ਗਈ ਆ ਕੇ ਮਤਲਬ ਹੁਣ ਕੋਈ ਕਿਲੋ ਖੰਡ 2 ਕਿਲੋ ਵੱਧ ਸਕਦੀ ਜਿੰਨਾ।
ਹਾਂਜੀ, ਦੁੱਧ 15 ਤੋਂ ਪਲੱਸ ਹੀ ਚੱਲੂਗੀ, 14 ਦੀ ਫੁੱਲ ਗਾਰੰਟੀ ਆ, ਕੋਈ ਜਿੰਨੇ ਟਾਈਮ ਮਰਜ਼ੀ ਚੋ ਕੇ ਲੈ ਜੇ।
ਠੀਕ ਹੈ, ਜਿਹੜਾ ਹੁਣ ਤਿਆਰ ਆ।
ਤੇ ਚਵਾਈ ਇਹਦੀ ਧਰਤੀਆਂ 'ਚ 6 ਕੱਢਣ ਵਾਲੀ ਆ।
ਤੋਰੋ ਫਿਰ। ਅੱਛਾ,
ਹਾਂਜੀ ਹਾਂਜੀ, ਬਹੁਤ
ਬਾਕੀ ਮਿਲਕ ਵੇਨ ਇਹਦੀ ਵੀ ਚੰਗੀ ਲੱਗੀ ਆ ਤੇ ਥਣ ਵੀ ਚੰਗੇ ਗੈਪ ਤੇ ਲੱਗਾ ਆ।
ਬਹੁਤ ਚੰਗੀ ਝੋਟੀ ਆ ਜੀ ਇਹ ਵੀ।
ਬਾਕੀ ਝੋਟੀ ਇਹ ਵੀ ਪੂਰੀ ਜਵਾਨ ਆ।
ਦੇਖੋ ਜੀ, ਥੋੜਾ ਜਿਹਾ ਨਾ ਇਹ ਡਰਦੀ ਆ, ਇਧਰੋਂ ਤੁਰ ਦਿੰਦੇ।
ਆਜੋ ਇੱਧਰ ਨੂੰ ਤੋਰ ਦੋ,
ਹਾਂਜੀ, ਠੀਕ ਹੈ, ਬੰਦ ਹੀ ਹੈ।
ਤੋਰ ਦੋ, ਤੋਰ ਦੋ ਇੱਕ ਵਾਰੀ। ਥੋੜਾ ਡਰਦੀ ਡਰਦੀ ਜੀ ਆ।
ਹਾਂ, ਥੋੜਾ ਡਰਦੀ ਆ। ਤੁਸੀਂ ਨਾ ਪੱਗ ਬੰਨੀ ਨਾ, ਸਾਡੇ ਡਾਕਟਰ ਪੱਗ ਵਾਲਾ ਵਾ।
ਅੱਛਾ ਜੀ,
ਦੇਖੋ ਜੀ,
ਬਾਕੀ ਥੱਲੇ ਇਹ ਵੀ ਪੂਰੀ ਕਮਾਲ ਦੀ ਬਣੀ ਆ।
ਦੁੱਧ 14 ਤਿਆਰ ਆ ਜੀ, ਗੱਲਾਂ ਬਾਤਾਂ ਵਾਲਾ ਨਹੀਂ, ਨੈਟ 14 ਦੁੱਧ ਤਿਆਰ ਆ,
ਬਾਕੀ ਇਹ ਆ ਵੀ ਜੇ ਚਵਾਈ 'ਚ ਟਾਈਮ ਰਹਿੰਦਾ ਆ ਤੇ ਸ਼ਾਮ ਤੱਕ ਆਪਣੇ ਚਵਾਈ ਦੇ ਟਾਈਮ ਤੇ ਚੰਗਾ ਭਰ ਜਾਊਗੀ। ਤੇ ਹੁਣ 14 ਲੀਟਰ ਜਿਹੜਾ ਕਹਿੰਦੇ ਕਿ ਮੌਕੇ ਤੇ ਤਿਆਰ ਆ।
ਐ ਫੁੱਲ ਤਿਆਰ ਆ ਜੀ 14।
ਤੇ ਇਹਦਾ ਮੁੱਲ ਫਿਰ?
ਮੁੱਲ ਤੇ ਇਹਦਾ ਵੀ ਜੀ ਡੇਢ ਹੀ ਕਰਦੇ ਆ, ਬਾਕੀ ਜੋ ਕਹੋਗੇ ਤੁਹਾਡਾ ਮਾਨਦਾਨ ਹੋ ਲਿਆ ਜੀ,
ਅੱਛਾ, ਡੇਢ ਚੋਂ ਕਿੰਨਾ ਕਰਨਾ ਮਨ?
ਜੋ ਕਹੋਗੇ ਜੀ ਤੁਸੀਂ।
ਕਰ ਦੋ ਆਪ ਹੀ।
40 ਦੀ ਦੇ ਦਈਏ?
40 ਦੀ ਨਾ ਦਈਏ,
ਹਾਂਜੀ,
30 ਦੀ ਦੇ ਦਈਏ।
30 ਦੀ ਦੇ ਦਾਂਗੇ ਜੀ।
ਇਹ ਕਰਨੀ ਛੋਟ ਛਾਟ ਹੋਰ ਲੋਹੜੀ ਲੂੜੀ ਚੱਲਣ ਦੀ ਆ, ਛੱਡ ਦਈਏ ਕੋਈ ਨਿਆਣੇ ਨਿਆਣੇ ਜੋਗੇ ਕੋਈ।
ਕਰਦਾ ਜੋ ਕਰਨਾ ਕਰ ਦੋ ਜੀ, ਕੋਈ ਨਹੀਂ ਕਰ ਦੋ ਜੀ ਜੋ ਕਰਨੀ ਜੀ। 25 ਦੀ ਦੇ ਦਾਂਗੇ ਜੀ।
ਅੱਛਾ, ਪੂਰੇ 25 ਦੀ।
ਹਾਂ, 25 ਦੀ ਦੇ ਦਾਂਗੇ, 14 ਨੈਟ ਦੁੱਧ ਤਿਆਰ ਹੈ ਜੀ, ਪੂਰੀ ਫੁੱਲ ਵੱਡੀ ਆ ਜੀ।
1 ਲੱਖ ਤੇ ਸਵਾਈਆ, 1 ਲੱਖ ਤੇ 25 ਹਜ਼ਾਰ ਦੀ ਜਿਹੜੀ ਕਹਿੰਦੇ ਕਿ ਦੇ ਦਿਆਂਗੇ, 1.25 ਲੱਖ ਦੀ ਝੋਟੀ।
ਆ ਲਓ ਜੀ, ਮਾੜਾ ਜਿਹਾ ਲਾਗੇ ਖਲੋਤਾ ਜੀ, ਦਿਖਾ ਦਿੰਦਾ।
ਆਹ ਦੇਖ ਸਕਦੇ ਸਾਈਜ਼ ਝੋਟੀਆਂ ਦੋਵੇਂ ਹੀ ਪੂਰੀਆਂ ਤਗੜੀਆਂ।
ਫੁੱਲ ਸਾਈਜ਼ ਆ, ਕੋਈ ਛੋਟੀ ਨਹੀਂ ਆ। ਆ ਵੀ ਝੋਟੀ ਦੇਖ ਲੈ ਕੋਈ, ਆ ਵੇਖੋ।
ਉਹ ਝੋਟੀ ਤੇ ਫਿਰ ਪੂਰੇ ਕਮਾਲ ਦੀ ਹੈ ਨਾ।
ਹਾਂਜੀ, ਇਹ ਵੀ ਦੇਖ ਲੈ ਕੋਈ, ਪੂਰੀ ਫੁੱਲ ਵੱਡੀਆਂ ਜੀ, ਛੋਟੀ ਨਹੀਂ ਆ।
ਠੀਕ ਹੈ ਜੀ।
ਹਾਂਜੀ ਹਾਂਜੀ,
ਤੇ ਜਿਹੜੀ ਹੁਣ ਇਹ ਤੋਂ ਬਾਅਦ ਇਹ ਗੱਭਣ ਆ ਗਈ ਹਨਾ
ਗੱਭਣ ਆ ਗਈ ਆ ਤਾਂ, ਪਰ ਇਹ ਵੀ ਹੈ ਸਿਰਾ ਹੀ ਆ ਜੀ, ਇਹ ਆਪਦੇ ਲਾਗੋਂ ਲਈ ਆ, ਇਹਦੇ ਹਲੇ ਕੱਚੀ ਆ ਜੀ, 10 ਤੋਂ 12 ਦਿਨਾਂ ਦੀ।
ਇਹ ਵੀ। ਅੱਛਾ, ਪਰ ਥੱਲਿਓਂ ਇਹ ਵੀ ਪੂਰੀ ਭਰੂਗੀ ਹਨਾ।
ਵੇਖੋ ਜੀ ਕੁਆਲਿਟੀ ਵੇਖੋ ਤੁਸੀਂ, ਪੂਰਾ ਭਰੂਗੀ ਜੀ, ਥਣਾਂ ਦੀ ਗੈਪ ਵੇਖ ਲਓ।
ਥਣ ਪੂਰਾ ਪਿੱਛੇ ਵੀ ਗੈਪ ਤੇ ਆ ਤੇ ਅੱਗਿਓਂ ਵੀ ਗੈਪ ਤੇ ਆ।
ਹਾਂਜੀ ਹਾਂਜੀ ਹਾਂਜੀ,
ਹਾਂ ਦੇਖ ਸਕਦੇ। ਤੇ ਬਾਕੀ ਮਿਲਕ ਵੇਨ ਇਹਦੀ ਵੀ ਚੰਗੀ ਲੱਗੀ।
ਬਾਕੀ ਸਾਂਭੀ ਬਹੁਤ ਆ ਝੋਟੀ, 15 ਕੁ ਦਿਨਾਂ ਦੀ ਕੱਚੀ ਆ ਜੀ।
ਤੇ ਇਹ ਕਿੰਨੇ ਕੁ ਦੁੱਧ ਵਾਲੀ ਆ?
ਇਹਨੇ ਪਲੂਣ ਨੇ ਦੁੱਧ 14 ਦਿੱਤਾ ਜੀ।
ਅੱਛਾ, ਪਹਿਲੇ ਸੂਏ ਹੀ।
ਹਾਂਜੀ ਹਾਂਜੀ,
ਐਰ ਕੀ ਕਿੰਨਾ ਕੁ ਭਰੂਗੀ?
ਐਤਕਾਂ ਜੀ 16 ਦੁੱਧ ਦਊਗੀ। ਮੈਂ ਗੱਭਣ ਮਹੀਂ ਨਹੀਂ ਲੈਂਦਾ, ਮੈਂ ਚੰਗੀ ਵੇਖੀ ਜਾਚੀ ਕਰਕੇ ਲਈ ਆ ਜੀ, ਚੰਗੇ ਰਿਕਾਰਡ ਵਾਲੀ ਕਰਕੇ ਲਈ ਆ ਜੀ, ਵੇਖੀ ਡੱਠੀ ਆ, ਸਾਰਾ ਕੁਝ ਇਹਦੇ ਬਾਰੇ ਪਤਾ ਜੀ।
ਅੱਛਾ, ਠੀਕ ਆ। ਬਾਕੀ ਕੱਦ ਕਾਠ ਪੱਖੋਂ ਇਹ ਵੀ ਜਵਾਨ ਆ। ਅੱਜ ਵੀਡੀਓ ਤੇ ਭਾਵੇਂ ਕੁਛ ਦਿਨਾਂ ਬਾਅਦ ਹੀ ਪੈਣ ਲੱਗੀ ਆ, ਪਰ ਮਾਲ ਜਿਹੜਾ ਪੂਰਾ ਅੱਜ ਕੁਆਲਿਟੀ ਦਾ ਹੀ ਪੈਣ ਦਿਆ ਵਾ। ਬਾਕੀ ਜਿਹੜੇ ਵੀਰ ਵੇਖਣ ਵਾਲੇ ਉਹਨਾਂ ਉਹ ਸਾਡੇ ਤੋਂ ਜ਼ਿਆਦਾ ਸੂਝਵਾਨ ਆ।
14 ਦੁੱਧ ਦਿੱਤਾ ਜੀ ਇਹਨੇ ਪਲੂਣ ਨੇ, ਤੇ ਪਰ ਇੰਨਾ ਗੈਪ ਨਹੀਂ ਮਿਲਦਾ ਥਣਾਂ ਦਾ ਜੀ।
ਕੱਚੀ ਦੀ ਆ ਜੀ ਕੀਮਤ ਇਹ ਅੱਜ ਦੀ ਇਹਦੀ। ਬਾਕੀ ਪੂਛ ਵੀ ਵੇਖ ਲਓ।
ਬਾਕੀ ਪਿੱਠ ਪੁੜੇ ਤੋਂ ਇਹ ਵੀ ਆਪਾਂ ਦੇਖ ਸਕਦੇ ਹਾਂ।
ਆਹ ਵੇਖੋ ਜੀ, ਆਹ ਵੇਖੋ ਜੀ, ਜਿੱਦਾਂ ਮਰਜ਼ੀ।
ਠੀਕ ਹੈ,
ਕੁਆਲਿਟੀ ਬਹੁਤ ਆ, ਦੁੱਧ ਹੋ ਸਕਦਾ ਵੱਧ ਵੀ ਦਵੇ। ਪਲੂਨ ਨੇ 14 ਦੁੱਧ ਦਿੱਤਾ ਜੀ ਇਹਨੇ।
ਅਜੇ ਭਰਨੀ ਹੈ ਇਹ ਵੀ ਪੂਰੀ, ਹੈ ਨਾ?
ਭਰਨੀ ਹੈ ਜੀ, ਪੂਰਾ ਲੇਵਾ ਭਰ ਕੇ ਸੂਣਾ ਜੀ।
ਤੇ ਮੁੱਲ ਫਿਰ ਇਹਦਾ
ਮੁੱਲ ਇਹਦਾ 1.20 ਦੀ ਦੇ ਦਈਏ ਜੀ।
1,20,000 ਦੀ ਕਿ ਕਰਨਾ ਵਿੱਚ ਮਾਨਤਾਨ?
ਹਾਂਜੀ ਹਾਂਜੀ, ਜੋ ਕਹੋਗੇ ਜੀ ਕਰ ਦਿੰਦੇ ਆ।
ਸਾਂਭ ਸੂਮ ਛੱਡਦੀ ਹੈ ਵਿੱਚੋਂ।
10 ਦੀ ਦੇ ਦਈਏ।
ਕਿੰਨੇ ਦਿਨ ਖੜਦੀ ਜੇ?
ਦਿਨ ਜੀ ਇਹਦੇ 20 ਤਰੀਕ ਤੇ ਪੂਰੇ ਆ, 5-4 ਦਿਨ ਉੱਤੇ ਲੈ ਜੂਗੀ।
ਅੱਛਾ,
ਹਾਂਜੀ ਹਾਂਜੀ,
ਤੇ ਮਤਲਬ ਅਜੇ ਕੋਈ 15 ਦਿਨ ਲਗਭਗ ਖੜਦੀ ਆ।
ਹਾਂ ਹਾਂ, 15 ਦਿਨ ਖੜਦੀ ਪੂਰੇ ਜੀ।
ਤੇ 1000 ਰੁਪਈਆ ਦਿਨ ਦੇ ਹਿਸਾਬ ਨਾਲ ਛੱਡਦੀ ਆ ਇੱਕ ਵੀਹ ਚੋਂ।
ਛੱਡ ਦਿੰਦੇ ਜੀ, 10 ਦੀ ਦੇ ਦਈਏ,
ਨਹੀਂ, ਫਿਰ 5 ਦੀ ਬਣਦੀ ਜੀ।
5 ਦੀ ਦੇ ਦਾਂਗੇ ਜੀ।
ਠੀਕ ਆ। ਇੱਕ ਅੱਛਾ,
ਵੇਖ ਲਓ, ਪਰ ਮੈਂਹ ਬਹੁਤ ਚੰਗੀ ਆ। ਇੰਨੇ ਦੁੱਧ ਵਾਲੀ ਮੈਂਹ ਇੰਨੇ ਰੁਪਈਆਂ 'ਚ ਨਹੀਂ ਆਉਂਦੀ। ਹੋ ਸਕਦਾ ਦੁੱਧ 20 ਕਿਲੋ ਵੀ ਭਰਦੇ ਜੇ ਉਹ ਜ਼ਿਆਦਾ ਕੁਆਲਿਟੀ ਆ। 14 ਦੁੱਧ ਇਹਨੇ ਘਰ ਵਾਲੇ ਬੰਦਿਆਂ ਕੋਲ ਨਾਰਮਲ ਸੇਵਾ ਤੇ ਦਿੱਤਾ ਜੀ।
ਠੀਕ ਹੈ, ਠੀਕ ਹੈ ਜੀ।
ਆ ਵੇਖੋ, ਫੇਰ ਵਿਖਾ ਲਓ ਜੀ, ਥਣਾਂ ਦਾ ਗੈਪ ਵੇਖੋ। ਜਿਹੜੀ ਕੁਆਲਿਟੀ ਚੀਜ਼ ਆ ਉਹ ਅਲੱਗ ਹੀ ਦਿਸਦੀ ਆ।
ਇਹ ਪਿੱਠ ਪੁੜੇ ਤੋਂ ਵੀ ਇੱਕ ਵਾਰੀ ਦੇਖ ਸਕਦੇ ਜੀ ਚੰਗੀ ਤਰ੍ਹਾਂ, ਤੇ ਇੱਕ ਵਾਰੀ ਇੱਧਰੋਂ ਵੀ ਤੁਹਾਨੂੰ ਦਿਖਾ ਦਈਏ।
ਹਾਂਜੀ ਹਾਂਜੀ ਹਾਂਜੀ, ਥਣਾਂ ਦਾ ਗੈਪ ਵੀ ਦਿਖਾ ਦਿਓ। ਬਹੁਤ ਚੰਗੀ ਮੈਂਹ ਆ ਜੀ।
ਆਹ ਦੇਖ ਸਕਦੇ ਜੀ। ਤੇ ਹੁਣ ਝੋਟੀ ਆ ਵੀ ਸੋਹਣੀ ਆ।
ਇਹ ਪਹਿਲਾ ਸੂਆ ਜੀ।
ਅੱਛਾ, ਇਹਦਾ ਪਹਿਲਾ ਸੂਆ ਆ।
ਹਾਂਜੀ, 12 ਦੁੱਧ ਆ ਤੇ 11 ਦੀ ਹਰਪ੍ਰੀਤ ਜੀ ਫੁੱਲ ਗਾਰੰਟੀ ਆ।
ਇਹਦੇ ਆ ਥਣ ਇਹਦੇ ਵੀ ਦੇਖ ਸਕਦੇ ਲਾਗੇ ਤੋਂ। 11 ਲੀਟਰ ਤਿਆਰ ਜਿਹੜਾ ਮੌਕੇ ਤੇ।
12 ਦੁੱਧ ਆ, 11 ਦੀ ਗਾਰੰਟੀ ਆ ਜੀ।
ਅੱਛਾ, ਇਹਨੂੰ ਕਿੰਨਾ ਚਿਰ ਹੋਇਆ ਸੂਈ ਨੂੰ?
ਇਹਦੇ ਮਗਰ ਕੱਟਾ, ਇਹਨੂੰ ਸੂਈ ਨੂੰ ਲਗਭਗ 25 ਕੁ ਦਿਨ ਹੋ ਗਏ ਆ ਜੀ। ਹਾਂਜੀ ਹਾਂਜੀ ਹਾਂਜੀ,
ਅੱਛਾ, ਇਹਨੂੰ 25 ਕੁ ਦਿਨ ਹੋ ਗਏ ਆ ਸੂਈ ਨੂੰ। ਇਹ ਦੁੱਧ ਤੇ ਆ ਗਈ ਆ ਆਪਣਾ।
ਬਾਕੀ ਮੌਸਮ ਮੌਸਮ ਕਰਕੇ 12 ਕਿਲੋ ਦੁੱਧ ਪਲੂਨ ਨੂੰ ਥੱਲੇ ਬੜਾ ਹੁੰਦਾ ਜੀ, ਪਰ 11 ਦੀ ਫੁੱਲ ਗਾਰੰਟੀ ਆ, ਕੋਈ ਆਨਲਾਈਨ ਵੀ ਮੰਗਾ ਲੇ।
ਹਾਂਜੀ ਹਾਂ,
ਤੇ ਚਵਾ ਜਿਹੜਾ ਚਵਾ ਜਮਾ ਇੱਕ ਨੰਬਰ ਹੋਊਗਾ ਜੀ।
ਠੀਕ ਹੈ। ਬਾਕੀ ਕੱਦ ਕਾਠ ਪੱਖੋਂ ਇਹ ਵੀ ਜਵਾਨ ਆ।
ਕੱਦ ਸਾਰਿਆਂ ਦੇ ਵੱਡੇ ਜੀ, ਛੋਟੀ ਨਹੀਂ ਕੋਈ ਵੀ।
ਅੱਜ ਛੋਟੀ ਝੋਟੀ ਕੋਈ ਵੀ ਨਹੀਂ ਆ।
ਹਾਂਜੀ ਹਾਂਜੀ, ਦੇਖੋ ਜੀ, ਛਿੱਗੀ ਆ ਜੀ ਦੰਦੀ। ਦੇਖੋ ਜੀ, ਵਿਖਾ ਲਓ ਜੀ।
ਬੰਦ ਵੀਰ ਜੀ।
ਕੁਆਲਿਟੀ ਵੱਡੀ ਵੱਡੀ ਬਹੁਤ ਆ। ਫੇਰ ਕਹੋ ਫੇਰ ਦਿਖਾ ਦਿੰਦੇ ਆ, ਮਈਆਂ ਦੇ ਲਾਗੇ ਖਿਲਾਰ ਦਿੰਦੇ ਆ।
ਹਾਂਜੀ,
ਆ ਵੇਖ ਲਓ ਜੀ, ਛੋਟੀ ਨਹੀਂ।
ਹੈਗੇ ਵੀ ਉਹਨਾਂ ਜਿੱਡੀ ਆ ਤਰ੍ਹਾਂ।
ਹਾਂਜੀ ਹਾਂਜੀ, ਆ ਲਓ ਜੀ, ਆ ਵੇਖ ਲਓ, ਛੋਟੀ ਨਹੀਂ ਜੀ, ਭਾਵੇਂ ਸਾਰੀਆਂ ਦੇ ਇੱਕ ਮੇਜ਼ ਤੇ ਮਿਲ ਦੋਗੇ। ਆ ਵੇਖ ਲਓ ਜੀ।
ਅੱਜ ਲਗਭਗ ਇੱਕੋ ਜਿਹੀਆਂ ਹੀ ਆ ਝੋਟੀਆਂ ਸਾਰੀਆਂ, ਆਹ ਦੇਖ ਸਕਦੇ ਜੇ।
ਹਾਂਜੀ
ਕੱਦ ਕਾਠ ਪਿੱਠ ਪੁੜੇ ਸਾਰੀਆਂ ਦੇ ਇੱਕੋ ਜਿਹੇ ਆ। ਫਿਰ ਚੰਗੀ ਚੀਜ਼ ਦਾ ਮੁੱਲ ਵੀ ਫਿਰ ਚੰਗਾ ਹੀ ਪੈਣਾ ਹੁੰਦਾ ਆ।
70-75 ਹਜ਼ਾਰ ਦੀ ਝੋਟੀ ਜੀ, ਤੋਕੜ ਵੇਖ ਜਾਂਦੀ ਐਡੀ।
ਹਾਂਜੀ ਹਾਂਜੀ।
ਸਹੀ ਗੱਲ ਕਿ ਨਹੀਂ ਜੀ?
ਤੇ ਮੁੱਲ ਫਿਰ ਇਹਦਾ?
ਮੁੱਲ ਹਰਪ੍ਰੀਤ ਜੀ 1.10 ਦੀ ਦੇ ਦਈਏ,
ਨਹੀਂ, ਇੱਕ ਦਸ ਦੀ ਨਾ ਦਈਏ, ਕੋਹ ਲੱਖੋਂ ਅੰਦਰ ਵੀ ਦੇ ਦਈਏ ਕੋਈ।
ਜਿੰਨੇ ਦੀ ਤੁਸੀਂ ਕਹੋ ਜੀ। ਚਲੋ ਲੱਖੋਂ ਅੰਦਰ ਦੇ ਦਈਏ, ਪਰ ਲੱਖੋਂ ਅੰਦਰ ਵਾਲੀ ਝੋਟੀ ਨਹੀਂ ਜੇ, ਦੁੱਧ 11 ਕਿਲੋ ਜੇ ਤੇ ਹੈ।
ਅੱਛਾ
ਜੇ ਕੋਈ ਦੇਸੀ ਸਾਬਤ ਕਰਦੇ ਆਪਾਂ ਦੇਣਦਾਰ ਹੋਵਾਂਗੇ, ਜੇ ਇੱਥੋਂ ਲਈ ਕੋਈ ਸਾਬਤ ਕਰਦੇ। ਹਾਂ, ਮੈਂ ਇੱਥੋਂ ਲਈ ਆ ਜੀ।
ਅੱਛਾ, ਠੀਕ ਠੀਕ ਆ।
ਹਾਂ, ਜਿਹੜੀ ਇੱਥੋਂ ਲਈ ਆ ਉਹ ਦੱਸ ਕੇ ਦੇਵਾਂਗੇ ਜੀ। ਹਾਂਜੀ ਹਾਂਜੀ,
ਤੇ ਜਿਹੜੀ ਹੁਣ ਚਲੋ ਕਿੰਨੀ ਲੱਖੋਂ ਅੰਦਰ ਕਰਨੀ ਆ ਵਾਲੀ?
ਲੱਖੋਂ ਅੰਦਰ ਹੀ ਤੇ ਕਰੀਏ, ਜ਼ਰੂਰੀ ਆ ਫਿਰ ਲੱਖ ਦੀ ਪੂਰੇ ਦੇ ਦਈਏ।
ਜ਼ਰੂਰੀ ਆ। ਨਹੀਂ, ਫਿਰ ਨਾ ਪੂਰੇ ਦੀ ਨਾ ਦਈਏ, ਤੁਹਾਨੂੰ ਪਤਾ ਹੁਣ ਫਿਰ ਕੋਈ 2-3 ਹਜ਼ਾਰ ਤੇ ਮਾਨ ਕਰਨਾ ਨਹੀਂ ਹੁੰਦਾ।
ਫਿਰ ਦੱਸੋ ਜੀ, ਜੋ ਕਹੋ ਤੁਸੀਂ ਜੀ, ਜੋ ਕਹੋ ਜੀ ਤੁਸੀਂ, ਛੱਡ ਦਿੰਦੇ ਜੀ।
5000 ਹੀ ਛੱਡੀਏ ਇਕੱਠਾ ਹੀ।
95 ਦੀ, 11 ਕਿਲੋ ਦੁੱਧ ਦੀ ਫੁੱਲ ਗਾਰੰਟੀ ਆ, ਕੋਈ ਚਾਰ ਟਾਈਮ ਚੋ ਕੇ ਲੈ ਜੇ।
ਠੀਕ, 95। ਠੀਕ ਹੈ ਜੀ।
ਤੇ ਵੀਰ ਜੀ ਇੱਕ ਬੇਨਤੀ ਹੋਰ ਜੇ, ਫਿਕਸ ਰੇਟ ਜੀ, ਘਟਾਵੇ ਨਾ ਵੀਰ ਮੇਰਾ ਕੋਈ, ਕਿਉਂਕਿ ਆਪਾਂ ਹਾਂ ਪੱਕੇ ਮੁੱਲ ਜੀ।
ਅੱਛਾ, ਅੱਜ ਪੱਕੇ ਮੁੱਲ ਆ ਗਏ। ਠੀਕ ਹੈ ਜੀ।
ਹਾਂਜੀ, 95 ਚ ਛੋੜ ਹੀ ਕਰਾਂਗੇ ਜੀ।
ਤੇ ਹੁਣ ਇੱਕ ਆਹ ਝੋਟੀ ਆ,
ਇਹ ਜੀ ਤਾਜੀ ਸੂਈ ਆ।
ਇਹਦਾ ਬੱਚਾ ਉਹ ਬੱਚਾ ਜੀ,
ਹਾਂਜੀ, ਇਹਦਾ ਬੱਚਾ ਉਹ ਝੋਟੀ ਦਾ ਬੱਚਾ ਇਹਦਾ ਉਹ ਪਰਲੀ ਦਾ।
ਤੇ ਆਹ ਜਿਹੜਾ ਇੱਧਰਲਾ ਬੱਚਾ ਵਾ, ਜਿਹੜੀ ਹੁਣੇ ਝੋਟੀ ਤੁਹਾਨੂੰ ਦਿਖਾਈ ਉਹਦਾ ਬੱਚਾ ਜੇ, ਤੇ ਉਹ ਜਿਹੜਾ ਕੰਧ ਨਾਲ ਬੱਚਾ ਉਹ ਆਹ ਝੋਟੀ ਦਾ ਬੱਚਾ ਜੀ।
ਇਹ ਵੀ ਪਹਿਲਾ ਸੂਆ ਜੀ, ਤੇ ਇਹ ਚੌਕ ਦੇ ਦੰਦ ਕੱਢਦੀ ਆ ਜੀ,
ਇਹਦਾ ਵੀ ਸੂਆ ਪਹਿਲਾਂ ਹੀ ਆ। ਥਣ ਇਹਦੇ ਕੋਲ ਵੀ ਚੰਗਾ ਲੱਗਾ ਆ।
ਤੇ ਚਵਾ ਇਹਦਾ ਵੀ ਧਰਤੀ 'ਚ ਛੇ ਕਰਨ ਵਾਲਾ ਹੀ ਹੋਊਗਾ ਜੀ।
ਅੱਛਾ,
ਹਾਂ, ਇਹ ਵੀ ਖਾਸ ਉਧਰ ਦੀ ਝੋਟੀ ਹੋਊਗੀ, ਦੇਸੀ ਨਹੀਂ ਹੋਊਗੀ। ਕੱਟੀ ਮਗਰ ਜੀ ਆ ਜੀ।
ਕਿੰਨੇ ਦਿਨਾਂ ਦੀ ਸੂਈ ਆ ਇਹ?
ਇਹਨੂੰ ਸੂਈ ਨੂੰ ਅੱਜ ਪੰਜਵਾਂ ਛੇਵਾਂ ਦੇਣੀ ਹੈ ਜੀ।
ਇਹਦੇ ਮਗਰ ਕੱਟੀ ਆ।
ਆ ਜੇ ਕੱਟੀ। ਨਹੀਂ ਨਹੀਂ, ਆ ਵੇਖੋ ਜੀ।
ਚਲੋ ਰਹਿਣ ਦਾ ਕੋਈ ਨਹੀਂ। ਠੀਕ ਜੀ।
ਹਾਂਜੀ ਹਾਂਜੀ,
ਤੇ ਇਹਦੇ ਕੋਲ ਦੁੱਧ ਕਿੰਨਾ ਤਿਆਰ ਹੋ ਗਿਆ ਜੀ?
ਇਹਦੇ ਕੋਲ ਜੀ ਬੋਲਾ ਆ 9 ਕਿਲੋ ਕਰੀਬ ਹੋਊਗਾ ਜੀ ਦੁੱਧ ਜੀ।
ਤੇ ਇਹ ਕਿੰਨਾ ਕਰੀ ਜਾਊਗੀ?
11 12 11 12 ਸੌਖਾ ਹੀ ਹੋਊਗੀ ਜੀ।
ਠੀਕ ਆ,
ਹਾਂਜੀ ਹਾਂਜੀ,
ਤੋਰ ਦੋ ਫਿਰ।
ਝੋਟੀ ਦਾ ਚਵਾਈ ਥਣ ਥੁਣ ਬਹੁਤ ਚੰਗਾ ਜੀ ਇਹਦਾ ਵੀ, ਚਾਰੂ ਬਹੁਤ ਆ।
ਠੀਕ ਹੈ।
ਲਓ ਜੀ,
ਇਹ ਵੀ ਬਿਲਕੁਲ ਫਿਕਸ ਜੇ ਹਵਾਨੇ ਦੀ ਆ। ਸੂਆ ਇਹਦਾ ਵੀ ਪਹਿਲਾਂ ਹੀ ਹੈ। ਜ਼ਿਆਦਾਤਰ ਵੀਰ ਜੀ ਉਹਨਾਂ ਕੋਲ ਪਹਿਲਾਂ ਜਾਂ ਦੂਜਾ ਸੂਆ ਹੀ ਝੋਟੀਆਂ ਹੁੰਦੀਆਂ ਵਾ।
ਚਵਾ ਚੂ ਝੋਟੀ ਬਹੁਤ ਚੰਗੀ ਹੈ ਜੀ ਇਹਦੀ।
ਬਾਕੀ ਥਣ ਵੀ ਚੰਗਾ ਲੱਗਾ ਇਹਦੇ ਕੋਲ ਵੀ।
ਚਵਾਈ ਬਹੁਤ ਜ਼ਿਆਦਾ ਚੰਗੀ ਹੈ ਜੀ, ਚਵਾਈ ਤੋਂ ਕੋਈ ਮਈ ਨਹੀਂ ਆਪਣੀ ਕੋਈ ਫੇਲ ਕਰ ਸਕਦਾ।
ਤੇ ਇਹਦਾ ਮੁੱਲ ਫਿਰ
ਇਹਦਾ ਵੀ ਜੋ ਤੁਸੀਂ ਕਹੋ ਜੀ, ਜੋ ਜਾਇਜ਼ ਕਰ ਦਿਓ ਹਰਪ੍ਰੀਤ ਜੀ, ਤੁਹਾਡਾ ਕਿਹਾ ਮੋੜਾਂਗੇ।
ਜਾਇਜ਼ ਜਿਹਾ ਕਰੀਏ ਫਿਰ, ਆਪ ਹੀ ਕਰ ਦੋ ਫਿਰ।
ਦੇ ਦਈਏ 1.5 ਦੀ।
ਇੱਕ ਪੰਜ ਦੀ ਨਾ ਦਈਏ, ਜੋੜਾ ਬਰਾਬਰ ਹੀ ਕਰ ਦਈਏ, 95 ਦੀ ਦਈਏ ਇਹ ਵੀ।
ਹਾਂਜੀ, 95 ਦੀ ਦੇ ਦਾਂਗੇ ਜੀ। ਵੇਖੋ ਜੀ, ਵੇਖੋ ਜੀ, ਇੱਕ ਵਾਰ ਉਦਾਂ ਵਿਖਾ ਲਓ ਕੁਆਲਿਟੀ ਕੱਟੀ ਦੀ।
95 ਦੀ ਭਾਵੇਂ ਕੋਈ ਆਹ ਲੈ ਜੇ ਤੇ ਭਾਵੇਂ ਕੋਈ ਆਹ ਲੈ ਜੇ।
ਵਾਲੀ ਥਣ ਜਦੋਂ ਪਸਮ ਜੂਗੀ ਨਾ, ਖੋਲਿਆਂ ਵਾਲਾ ਥਣ ਬਣਾ ਜਾਂਦੀ ਹੈ।
ਹਾਂਜੀ,
ਵੇਖੋ, ਫਿਕਸ ਲੇਵੇ ਦੀ, ਥਣਾਂ ਦਾ ਗੈਪ ਇਹਦਾ ਵੀ ਦਿਖਾ ਲਓ ਜੀ।
ਠੀਕ ਹੈ। ਤੇ ਬਾਕੀ ਇਹ ਆ ਵੀ
ਭਲਾ ਭੁਲਾ ਮਾੜੀਆਂ ਮੋਟੀਆਂ ਕੱਟੀ ਜੇ ਹੈਗੀਆਂ ਜੀ ਹਲੇ, ਪਰ ਬਹੁਤ ਜ਼ਿਆਦਾ ਚੰਗੀ।
ਬਾਕੀ ਇਹ ਆ ਵੀ ਸੂਈਆਂ ਦੀ ਤੁਹਾਡੇ ਘਰੋਂ ਕੋਈ ਚਵਾਈ ਕਰਕੇ ਤਸੱਲੀ ਕਰਕੇ ਖੜੇ।
ਮੈਂ ਕਿਹਾ ਚਵਾਈ ਵੀ ਕੋਈ ਕਰ ਲੇ, ਨਹੀਂ ਵੀ ਕਰਨੀ ਆ, ਆਪਾਂ ਕਦੀ ਕਿਸੇ ਕੋਲ ਪੈਸੇ ਨਹੀਂ ਆਨਲਾਈਨ ਪਾਏ, ਘਰ ਜਾ ਕੇ ਚਵਾਈ ਕਰਕੇ ਗੱਡੀ ਵਾਲੇ ਨੂੰ ਪੈਸੇ ਫੜਾ ਦੇ।
ਅੱਛਾ। ਅੱਛਾ, ਠੀਕ ਹੈ ਜੀ।
ਹਾਂ।
ਠੀਕ ਹੈ ਵੀਰ ਜੀ, ਬਾਕੀ ਜੋ ਵੀ ਹੈ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਹੈ, ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦੋ ਜੀ।